ਲਾਈਕ ਤੇ ਸਬਸਕ੍ਰਾਈਬ ਕਰ ਦਿਆ ਕਰੋ ਯਾਰ, ਹਨਾ? ਜਿਹੜਾ ਵੀ ਬੰਦਾ ਯਾਰ ਬਲੌਗ ਦੇਖਦਾ, ਲਾਈਕ ਜ਼ਰੂਰ ਕਰ ਦਿਆ ਕਰੋ।
ਸਾਰੇ ਕਹੇ ਨਾਨਕ ਮਨ ਮੇਰੇ ਦਾਰੂ ਹਰਨਾਲੇ ਬਾਚੇ ਸਾਹਿਬਾ।
ਹਾਲ ਜੀ, ਕੌਣ ਹੈ? ਲੈ ਨੂੰ ਲੈ ਜਾ ਬਾਈ, ਜਾ ਵਗ ਜਾ।
ਚਲੋ ਹੈਲੋ ਕਰ ਲੋ, ਹੈਲੋ।
ਹੈਲੋ ਕਰ ਲੈ ਫਿਰ।
ਹੈਲੋ ਕਰ ਲੋ।
ਹੈਲੋ ਕਰ।
ਹੈਲੋ।
ਹੈਲੋ। ਸਕੂਲ ਜਾਇਆ ਕਰੇਂਗੀ? ਹੈਂ, ਦੇਖ ਲੈਣੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਰਤੀ ਜੀ ਅੱਜ ਦੇ ਨਵੇਂ ਬਲੌਗ ਦੀ ਸਟਾਰਟਿੰਗ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਹਨਾ? ਤੇ ਅੱਜ ਦਾ ਬਲੌਗ ਯਾਰ ਆਪਾਂ ਚੱਲੇ ਹਾਂ ਨਾ ਭੈਣ ਕੋਲ, ਭਾਣਜੀ ਦਾ ਜਨਮ ਦਿਨ ਅੱਜ ਆਪਣੀ ਅਮਾਨਤ ਦਾ, ਤੇ ਉਹਨਾਂ ਨੇ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਬਾਈ, ਉੱਥੇ ਚੱਲੇ ਆਂਗੇ। ਤੇ ਤਿਆਰ ਹੋ ਗਏ, ਤਿਆਰ ਹੋ ਕੇ ਚੱਲਦੇ ਆਂ। ਭੂਆ ਹੋਰਾਂ ਨਾਲੇ ਨੇ, ਮੰਮੀ ਹੋਰਾਂ ਉਹਨਾਂ ਨਾਲ ਆਣਗੇ, ਮੈਂ ਸਕੂਟੀ ਲੈ ਕੇ ਲੰਘ ਜਾਣਾਗਾ। ਤੇ ਅੱਜ ਬਾਈ ਉਹਦਾ ਬਰਥਡੇ ਹੈ, ਬਰਥਡੇ ਤੇ ਉਹਨਾਂ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਹੈਗਾ। ਤੇ ਬਾਕੀ ਚੱਲਦੇ ਆਂ, ਤਿਆਰ ਹੋ ਗਏ, ਨਹਾ ਲਏ ਧੋ ਲਏ ਸਾਰੇ, ਇੱਕ ਨੰਬਰ ਹੋ ਗਏ। ਲਓ ਬਈ, ਬੇਬੇ ਤਿਆਰ ਹੋ ਗਈ। ਚੁਚਮਣੀ ਇੱਧਰ ਮੂੰਹ ਕਰੋ, ਇੱਧਰ ਪਾਪਾ ਕਣੀ ਦੇਖੀ, ਇੱਧਰ ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ। ਇੱਧਰ ਭੂਆ ਬਈ।
ਆ ਜਾਓ। ਆ ਸੁਖਮਣੀ ਆ ਚੱਲੀ ਆ ਤੇਰੇ ਭੂਆ ਜੀ ਕੋਲ ਚੱਲੇ।
ਆ ਜਾ ਅੰਮੀ। ਲੇਟ ਹੋ ਗਏ ਬਈ ਥੋੜਾ ਜਿਹਾ, ਪਰ ਜਾ ਰਹੇ ਆਂਗੇ। ਇੱਧਰ ਮੰਮੀ ਤੇ ਤਕਦੀਰ, ਤਕਦੀਰ
ਤਕਦੀਰਾ।
ਇੱਧਰ ਤੀਰੂ ਸਾਡਾ ਬਈ।
ਮੇਰਾ ਤੀਰ ਹੋ ਜਾਣਾ।
ਚਲੋ
ਆ ਜਾਂਦੇ ਕੰਮ।
ਲਓ ਬਈ ਪਹੁੰਚ ਗਏ ਤੇ ਆ ਲਦੇ ਬੈਠੇ ਨੇ ਸਾਡੇ ਵਾਲੇ, ਗੱਡੀ 'ਚ ਪੂਰੇ ਨਹੀਂ ਆ ਰਹੇ ਬਈ, ਇੱਕੇ ਗੱਡੀ 'ਚ ਆ ਗਏ, ਮੈਂ ਸਕੂਟਰੀ ਲੈ ਕੇ ਨਹੀਂ ਆਇਆ ਹੈਗਾ। ਤੇ ਪਹੁੰਚ ਗਏ ਬਸ ਆਪਾਂ ਅਮਾਨਤ ਕੇ, ਲਵੀ ਰਹਿ ਗਿਆ ਬਈ ਹੁਣ ਤਾਂ। ਤੇ ਮੈਨੂੰ ਲੱਗਦਾ ਸਾਰੇ ਰਿਸ਼ਤੇਦਾਰ ਆ ਰਹੇ ਹੁਣ, ਸਾਰਿਆਂ ਤੋਂ ਲੇਟ ਆਪਾਂ ਹੋਈਏ ਜੇ ਤੱਕ ਮੈਨੂੰ ਲੱਗਦਾ ਹੈਗਾ। ਤੇ ਉਹ ਪਹੁੰਚ ਗਏ ਬਈ, ਉੱਥੇ ਹੈਗਾ ਸਾਹਮਣੇ ਉਹ ਸੀ ਬਈ
ਨਾ ਜੀ, ਨਹੀਂ ਆਏ। ਆ ਤੇ ਗੱਡੀ।
ਬਾਬਾ ਤਾਂ ਲੱਗ ਰਿਹਾ ਹੈਗਾ।
ਹਾਂ।
ਬਾਕੀ ਬਈ ਜਾ ਕੇ ਦੇਖਦੇ ਆਂਗੇ ਹੁਣ, ਗੱਡੀ ਲਾਣੇ ਆਂਗੇ ਹੁਣ।
ਨਾ ਅੰਬਲਾ ਇੰਨਨ ਬਲਾ।
ਸਾਰੇ ਕਹੇ ਨਾਨਕ ਮਨ ਮੇਰੇ ਦਾਰੂ ਹਰਨਾਲੇ ਬਾਚੇ ਸਾਹਿਬਾ ਕਿਆ ਨਹੀਂ ਕਰਦੇ ਰਹਿ ਘਾਟਾ ਤੇਰਾ ਸਭ ਸ਼ੈ ਜਿਸ ਦੇ ਸੋ ਪਾਵੇ ਸਦਾ ਸੁਖ ਲਾ ਤੇਰੀ ਨਾ ਮਨ ਵਸਾਵੇ ਨਾ।
ਵਾਹਿਗੁਰੂ ਥੋੜੇ ਨੀਵਾਂ ਜੀ, ਨੀਵਾਂ ਹੋ ਜਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਕੇਕ ਖਵਾ ਦੋ ਬਈ। ਆ ਆ ਕੁੜੀ ਦਾ ਸਾਡੀ ਦਾ ਬਰਥਡੇ ਅੱਜ, ਇਹ ਸਾਨੂੰ ਕੇਕ ਨਹੀਂ ਖਵਾ ਰਹੀ। ਇਹ ਇਹਦੀ ਫਰੈਂਡ ਹੈ, ਇਹਦੀ ਫਰੈਂਡ ਹੈ ਬਈ। ਅਸੀਂ ਤਾਂ ਹੀ ਲੈਨੇ ਆ ਬਈ ਵਿੱਚ। ਆ ਦੇਖ, ਇਹਦੀ ਫਰੈਂਡ ਆ ਲੁਕ ਗਈ। ਕਦੋਂ ਖਵਾਉਂਗੇ ਕੇਕ?
ਜਦੋਂ ਆਊਗਾ ਉਦੋਂ ਲਿਆਵਾਂਗੇ।
ਕੌਣ ਲੈਣ ਜਾ ਰਿਹਾ?
ਪਤਾ ਨਹੀਂ ਕੌਣ ਲੈਣ ਜਾ ਰਿਹਾ।
ਫਿਰ ਅਸੀਂ ਤਾਂ ਜਾਂਦੇ ਆ ਬਈ, ਸਾਨੂੰ ਤਾਂ ਕੇਕ ਨਹੀਂ ਖਵਾ ਰਹੇ ਤੁਸੀਂ, ਅਸੀਂ ਤਾਂ ਖੀਰ ਖਾ ਲਈ।
ਟੱਲੀ ਚਾਚੀ ਲੈ ਕੇ ਆ ਰਹੀ ਹੈ।
ਆ ਦੇਖੋ ਬਈ, ਆ ਕਹਿੰਦੀ ਢੱਲੀ ਚਾਚੂ ਲੈ ਕੇ ਆ ਰਿਹਾ ਹੈਗਾ। ਛੇਤੀ ਕਰ। ਉਹ ਕਿਹਦੀਆਂ ਫੋਟੋਆਂ ਨੇ? ਪਰਾਂ ਹੀ ਪਰਾਂ ਹੀ ਪਰਾਂ ਹੀ। ਆ ਦੇਖੋ ਬਈ, ਇਹ ਪਹਿਲਾਂ ਤਾਂ ਇਹੀ ਜਿਹੀ ਹੁੰਦੀ ਸੀ ਸਾਡੀ ਕੁੜੀ ਆ, ਫਿਰ ਇਹੀ ਜਿਹੀ ਹੋ ਗਈ, ਫਿਰ ਆ ਤੀਜੀ ਫੋਟੋ, ਹੁਣ ਆਹ ਬੋਡੀ ਹੋ ਗਈ, ਆਹ ਬੋਡੀ ਹੋ ਗਈ, ਹੁਣ ਆਹ ਬੋਡੀ। ਕੌਣ ਹੈ ਸੁਖਮਨ? ਸਤਿ ਸ੍ਰੀ ਅਕਾਲ ਜੀ। ਕੌਣ ਹੈ? ਲੈ ਨੂੰ ਲੈ ਜਾ ਬਾਈ, ਜਾ ਵਗ ਜਾ।
ਚਲੋ ਹੈਲੋ ਕਰ ਲੋ, ਹੈਲੋ।
ਹੈਲੋ ਕਰ ਲੈ ਫਿਰ।
ਹੈਲੋ ਕਰ ਲੋ।
ਹੈਲੋ ਕਰ।
ਹੈਲੋ।
ਹੈਲੋ। ਸਕੂਲ ਜਾਇਆ ਕਰੇਂਗੀ? ਹੈਂ, ਦੇਖ ਲੈ, ਨਹੀਂ ਸੁਣ ਲੈ ਜਾਣਗੇ।
हाँ, स्कूल नहीं जाएंगे तो ਫੜ ਕੇ ले जाना पड़ेगा। स्कूल जाया कर। हाँ।
ਠੀਕ ਹੈ।
लो नाम पा दो।
ਸਾਡਾ ਬੰਦਾ ਖੜੇ ਇੱਕ। ਨਾਮ ਪਾ ਬਾਈ ਸੋਨੀ, ਤੇਰਾ ਨਾਮ ਪਾ ਤੇਰਾ।
बस अपना नाम पा दो। हाँ।
ਨਾਲ ਪੈਸੇ ਵੀ ਲਿਖਣੇ ਐ।
परमात्मा चढ़ती कला रखो भोलेनाथ जी। हम्म, कर्म है वाले ऊपर।
ਕਰਮ ਵਾਲੇ ਕਿੱਥੇ ਆ, ਮਾੜੇ ਦੇ ਕਰਮ ਨੇ ਮੇਰੇ ਜਮੀ।
कोई नहीं, एक नसीब बनाया भोलेनाथ जी ने। एक आस लेके आता हूँ महाशिवरात्रि करके, हर बार सौ रुपए देते हैं अपने घर से भी।
ਲੋ ਖੜ ਖੜੂ ਰੇ।
ये नहीं देखो अपने इधर से अंकल जी के।
ਲੈ ਮਾਰ ਵੀ, ਚਲ ਇਹ ਲੈ ਵੀ ਕਰ ਦੇ ਹੈਪੀ ਬਰਥਡੇ। ਕਰ ਦੇ, ਕਰ ਦੇ, ਜਲਦੀ ਕਰ ਦੇ। ਹਾਂ,
ਤੇ ਦੁਬਾਰਾ ਤਾਂ ਕਰ ਦੋ ਵਿਚਾਰੀ ਨੂੰ।
ਲੈ ਲੈ ਮੈਂ
ਮਨ ਪਾ ਦੇ।
ਸੁਖਮਣੀ।
ਲੈ ਵੀ ਜੁਗਨੀ।
ਸੁਖਣੀ ਜਮੀ ਹੈ ਹੈ ਸੁਖਮਣੀ।
ਝੂਲਾ ਝੂਲਣਾ ਹੈ।
ਆ ਚੱਲੀ ਫਿਰ, ਮੈਂ ਤਾਂ ਜਾ ਰਿਹਾ।
ਮੈंने ਵੀ ਝੂਲਣਾ ਹੈ।
ਜਾਣਾ ਸੁਖਮਨ, ਜਾਣਾ।
ਕੇਕ ਨਹੀਂ ਖਵਾਇਆ ਅਮਾਨਤ ਤੈਂ, ਕੇਕ ਨਹੀਂ ਖਵਾਇਆ।
ਹੈਂ? ਆਇਆ ਪੈਪ ਤੋਂ ਦਿੰਨੀ ਆ।
ਆ ਜਾ ਪੁੱਤ,
ਮੈਂ ਪੈਪ ਤੋੜ ਦਿੰਦੀ ਆ।
ਪਿੱਛੇ ਦੀ ਧੱਕਾ ਦੇ
ਪੈਪ ਧੋ ਦਾਨੀ ਆ।
ਜਾਣਾ
ਦੇ, ਪਿੱਛੇ ਦੀ ਧੱਕਾ ਦੇ।
ਸੁਖਮਨ, ਜਾਣਾ ਬਿੱਟੂ?
ਮੈਂ ਜਾ ਰਿਹਾ, ਮੈਂ ਜਾ ਰਿਹਾ, ਆ ਜਾ। ਵਗ ਜਾ।
ਸੱਟ ਲੱਗੂਗੀ।
ਹੈ, ਵਗ ਜਾ, ਵਗ ਜਾ ਬਈ।
ਪੂਈ ਕੋਲ ਰਹੇਗਾ ਹੈ? ਹਾਂ।
ਲਓ ਬਈ, ਜਨਮ ਦਿਨ ਤੋਂ ਆ ਗਏ, ਜਨਮ ਦਿਨ ਮਨਾਏ। ਸਾਡੇ ਪਰਮਜੀਤ ਸਿੰਘ ਕਬੂਤਰਾਂ ਨੂੰ ਦਾਣੇ ਪਾਣ ਆਏ ਨੇਗੇ। ਕਬੂਤਰ ਇੰਨੀ ਦੇ ਨੇ ਬਈ, ਇਹੀ ਸਾਂਭਦੇ ਨੇ, ਸਾਡੇ ਨਹੀਂ ਹੈਗੇ। ਤੇ ਹੁਣ ਜਾਣਾ ਯਾਰ ਵਿਆਹ ਵਾਲਿਆਂ ਦੇ ਹਨਾ, ਕੱਲ ਨੂੰ ਰੋਟੀ ਹੈ, ਅੱਜ ਕੜਾਈ ਚੜ੍ਹਦੀ ਹੈ, ਤੜਕੀ ਦੇ ਨਹੀਂ ਗਏ। ਤੇ ਹੁਣ ਜਾ ਕੇ ਆਉਂਦੇ ਆਂਗੇ, ਗੇੜਾ ਮਾਰ ਕੇ ਆਉਂਦੇ ਆਂਗੇ, ਤਿਆਰ ਹੋਏ ਹਵਾਏ ਗਾਲਾਂ ਮਿਲਣਗੀਆਂ ਥੋੜ੍ਹੀਆਂ ਜਿਹੀਆਂ। ਕੱਲ ਨੂੰ ਨਾਲੇ ਵਾਲ ਵੂਲ ਸੈੱਟ ਕਰਾਈਏ ਬਈ, ਇਹਦਾ ਦਾੜੀ ਜਾਂ ਜੋ ਸਾਰੀ ਚਿੱਟੀ ਦਿਖਣ ਲੱਗ ਗਈ ਬਈ। ਕੱਲ ਨੂੰ ਕਰਾਈਏ ਡੈਂਟਿੰਗ ਪੇਂਟਿੰਗ ਆਪਣੇ ਵਾਲਾਂ ਦੀ, ਤੇ ਫਿਰ ਦਿਖਾਵਾਂਗੇ ਵਿਆਹ। ਤੇ ਬਾਕੀ ਚੱਲਦੇ ਹਾਂ ਹੁਣ ਯਾਰ ਵਿਆਹ ਵਾਲਿਆਂ ਦੇ ਮਾਰ ਕੇ ਆਉਂਦੇ ਹਾਂ ਗੇੜਾ। ਲਓ ਬਈ ਵਿਆਹ ਵਾਲਾ ਘਰ,
ਜੱਸਾ ਵੀਰ ਆ ਗਿਆ।
ਵਿਆਹ ਵਾਲਿਆਂ ਤੋਂ ਆ ਗਏ ਬਈ। ਤੇ ਕੱਲ ਨੂੰ ਕਰਾਵਾਂਗੇ ਡੈਂਟਿੰਗਾਂ ਪੇਂਟਿੰਗਾਂ ਨਾ, ਮੱਛਾਂ ਮਾਛਾਂ ਕਰਾ ਕੇ ਸੈੱਟ। ਕੱਲ ਨੂੰ ਹੋਵਾਂਗੇ ਰੈਡੀ। ਕੱਲ ਨੂੰ ਰੋਟੀ ਹੈ, ਪਰਸੋਂ ਨੂੰ ਬਰਾਤ ਹੈ, ਫਿਰ ਬਰਾਤ ਜਾਵਾਂਗੇ। ਸੁਖਮਨ ਦਿਖਾਣਾ ਯਾਰ ਤੁਹਾਨੂੰ ਕੀ ਕਰ ਰਹੀ ਹੈ ਮੀ ਨਾ। ਹੁਣ ਪੀਜ਼ਾ ਤਾਂ ਨਹੀਂ ਖਾਣਾ, ਕਰ ਲਈ ਪੀ ਲਾਂਗੇ ਥੋੜਾ ਜਿਹਾ ਗਲਾਸ ਕਾ ਅੱਧਾ ਕਾ ਕਾਜੂ ਬਦਾਮਾਂ ਵਾਲਾ ਬਈ। ਤੇ ਸੁਖਮਣੀ ਦਿਖਾਣਾ ਤੁਹਾਨੂੰ ਕੀ ਕਰ ਰਹੀ ਹੈ। ਆਹ ਦੇਖੋ ਬਈ, ਆਹ ਦੇਖੋ, ਆਹ ਦੇਖੋ, ਆਹ ਕਰ ਰਿਹਾ ਬਈ ਸਾਡਾ ਬੱਚਾ। ਕੀ ਕਰ ਰਿਹਾ ਇਹ? ਆਹ ਸਾਡਾ ਬੱਚਾ ਕੀ ਕਰ ਰਿਹਾ ਬਈ? ਹੈ, ਆਹ ਕੀ ਕਰਦਾ ਬਈ ਸਾਡਾ ਬੱਚਾ? ਕੀ ਕਰਦਾ? ਫੋਨ ਦੇਖ ਰਹੇ ਹੈ। ਫੋਨ ਦੇਖ ਜੇ ਬਈ, ਸਾਰਾ ਦਿਨ ਸ਼ਾਰਟਸ ਦੇਖੀ ਜਾਊਗੀ। ਸ਼ਾਰਟਸ ਕੀ ਦੇਖਦੇ ਪੁੱਤ?
ਕਿੱਥੇ ਨੇ?
ਕੀ ਨੇ ਜੁੰਡੀਆਂ ਤਾਂ ਦਿਖਾ ਦੇ ਅੱਜ। ਪਹਿਲਾਂ ਬੈਠ ਇੱਕ ਮਾਰ, ਫਿਰ ਫਿਰ ਪਹਿਲਾਂ ਬੈਠੋ, ਫ- ਫਿਰ ਫੋਨ ਦਊਂਗਾ ਇੱਧਰ। ਆ ਦੇਖ ਬਈ, ਫੋਨ ਦਾ ਇੰਨਾ ਚਸਕਾ ਪੈ ਰਿਹਾ ਨਾ ਇਹਨੂੰ। ਆ ਦੇਖਿਓ ਜੁੰਡੀਆਂ, ਦੇਖਿਓ ਜੁੰਡੀਆਂ ਖਰਾਬ ਹੋ ਗਈਆਂ। ਆ ਦੇਖ ਠੂਰ ਹੈ ਬਈ, ਠੂਰ ਹੈ, ਠੂਰ। ਆ ਲੜਾਂਗੇ ਅੱਜ, ਲੜੀਏ ਅੱਜ, ਲੜੀਏ ਅੱਜ, ਲੜੀਏ। ਖੜ ਜਾ, ਖੜ ਜਾ। ਮਾਰਤੀ ਬਈ ਸੁਖਮਨੀ, ਮਾਰਤੀ ਸੁਖਮਨੀ, ਮਾਰਤੀ ਬਈ, ਮਾਰਤੀ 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 ਹੈ, ਮਾਰਤੀ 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 ਬਈ। ਫੋਨ ਦਾ ਬਹੁਤ ਚਸਕਾ ਪੈ ਗਿਆ ਇਹਨੂੰ। ਇੱਧਰ ਸਾਡੀ ਤਕਦੀਰ। ਹਾਂਜੀ ਹਾਂਜੀ ਕਾਕੂ
ਪਾਪਾ ਜੀ ਫੋਨ ਲਾ ਦੋ।
ਲਾਨਾ ਪੁੱਤ ਕਾਕੂ ਤਕਦੀਰ। ਅਹ, ਹਾਂ ਹਾਂ ਬਈ, ਇਹਦਾ ਫੋਨ ਲਾ ਦਵਾਂ ਇੱਕ ਮਿੰਟ। ਹਮ, ਲੱਗ ਜਾ ਬਈ, ਲੈ ਬਈ, ਆ ਦੇਖ ਬਈ ਚਾਡੀ ਤੀਰ। ਓਏ ਹੋਏ ਲਾਲੂ ਪੁੱਤ ਮੇਰਾ, ਲਾਲੂ ਪੁੱਤ ਜਾ ਆ ਬੁੱਲ ਢੇਰਦੀ ਆ ਬਈ।
ਬੁੱਲ ਢੇਰ। ਬੋਲ ਪਾ ਪੁੱਤ, ਬੋਲ ਪਾ,
ਇਹ ਹੁਣ ਬਹੁਤ ਖੇਡਦੀ ਆ ਬਈ, ਮਾੜੀ ਜਿਹੀ ਗੱਲ ਤੇ ਖੇਡਣ ਲੱਗ ਜਾਂਦੀ ਆ। ਮਾੜਾ ਜਿਹਾ ਬੁਲਾ ਲਓ ਇਹਨੂੰ।
ਬੋਲ ਪਾ ਪੁੱਤ।
ਹਾਂਜੀ, ਹੁਣ ਲਾਈਟ ਪੈ ਰਹੀ ਹੈ ਇਹਦੇ, ਤਾਂ ਕਰਕੇ ਨਹੀਂ ਬੋਲ ਰਹੀ।
ਹੂੰ।
ਲੋ ਬਈ, ਆ ਗਏ ਆਪਣੇ ਰੂਮ 'ਚ ਤੇ ਹੁਣ ਕਰਦੇ ਆਪਾਂ ਵਲੌਗ ਦੀ ਐਡੀਟਿੰਗ। ਅੱਜ ਦੇ ਵਲੌਗ 'ਚ ਬਈ ਇੰਨਾ ਹੀ, ਠੀਕ ਹੈ। ਮਿਲਦੇ ਆ ਕੱਲ ਨੂੰ ਇੱਕ ਨਵੇਂ ਵਲੌਗ ਨਾਲ। ਕੱਲ ਨੂੰ ਸ਼ਾਇਦ ਬਈ ਵਿਆਹ ਵਾਲਿਆਂ ਦੇ ਜਾਵਾਂਗੇ, ਉੱਥੇ ਵਲੌਗ ਬਣੇ ਹਨਾ। ਤੇ ਕੱਲ ਨੂੰ ਮਿਲਦੇ ਆ ਬਾਈ ਇੱਕ ਨਵੇਂ ਵਲੌਗ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਾਈਕ ਤੇ ਸਬਸਕ੍ਰਾਈਬ ਕਰ ਦਿਆ ਕਰੋ ਯਾਰ ਹਨਾ। ਜਿਹੜਾ ਵੀ ਬੰਦਾ ਯਾਰ ਵਲੌਗ ਦੇਖਦਾ, ਲਾਈਕ ਜ਼ਰੂਰ ਕਰ ਦਿਆ ਕਰੋ।